ਜਿਹੜੀਆਂ ਇਹ ਤੁਸੀਂ ਦੋਸਤੋ ਦੇਖ ਰਹੇ ਹੋ ਤਸਵੀਰਾਂ, ਇਹ ਬਲਬੀਰ ਸਿੰਘ ਮਾਨ ਜੀ ਦੇ ਘਰ ਦੀਆਂ ਨੇ, ਕਿਉਂਕਿ ਬਹੁਤ ਵੱਡੀ ਜਿੱਤ ਹਾਸਲ ਕੀਤੀ ਹੈ। ਜ਼ਿਲ੍ਹਾ ਪ੍ਰੀਸ਼ਦ ਚੋਣ ਜਿਹੜੀ ਹੁੰਦੀ ਹੈ, ਇਹ ਕੋਈ ਮਾਮੂਲੀ ਚੋਣ ਨਹੀਂ ਹੁੰਦੀ, ਆਪਾਂ ਸਭ ਜਾਣਦੇ ਹਾਂਗੇ। ਤੇ ਦੇਖ ਸਕਦੇ ਹੋ ਕਿੰਨਾ ਜ਼ਿਆਦਾ ਉਤਸ਼ਾਹ ਇੱਥੇ ਸਾਡੀਆਂ ਮਾਤਾਵਾਂ ਭੈਣਾਂ ਦੇ ਵਿੱਚ, ਭੰਗੜੇ ਪਾ ਕੇ ਉਹਨਾਂ ਦਾ ਸਵਾਗਤ ਕੀਤਾ ਜਾ ਰਿਹਾ। ਅਸੀਂ ਤਾਂ ਇਹ ਕਹਾਂਗੇ ਕਿ ਪੂਰੇ ਇਲਾਕੇ ਹੀ ਵਿੱਚ ਘੱਟੋ ਘੱਟ ਜਿਹੜਾ ਜ਼ਿਲ੍ਹਾ ਪ੍ਰੀਸ਼ਦ ਹੁੰਦਾ, ਇਸ ਦੇ ਵਿੱਚ 22 ਪਿੰਡ ਨੇ, 22 ਪਿੰਡਾਂ ਦੇ ਵਿੱਚ ਇਹ ਬਲਾਕ ਸੰਮਤੀ ਚੋਣ ਇਹਨਾਂ ਨੇ ਜਿੱਤ ਹਾਸਲ ਕੀਤੀ ਆ। ਹਾਂਜੀ, ਮਾਸੀ, ਕੀ ਕਹਿਣਾ ਚਾਹੁੰਦੇ ਫਿਰ ਵੋਟਰਾਂ ਨੂੰ?
ਮੈਂ ਜੀ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਸਾਰਿਆਂ ਦਾ ਜਿਨ੍ਹਾਂ ਨੇ ਮੇਰਾ ਸਾਥ ਦਿੱਤਾ ਗਾ। ਅੱਗੇ ਤੋਂ ਵੀ ਸਾਥ ਦਿਓ ਜੀ, ਠੀਕ ਹੈ ਜੀ। ਸਾਰਿਆਂ ਦਾ ਧੰਨਵਾਦ, ਬਹੁਤ ਬਹੁਤ ਧੰਨਵਾਦ ਜੀ।
ਠੀਕ ਹੈ ਜੀ।
ਪਹਿਲਾਂ ਤਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਸਾਰਿਆਂ ਦਾ ਬਹੁਤ ਹੀ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਸਾਨੂੰ ਬਹੁਤ ਹੀ ਵੱਡੀ ਜਿੱਤ ਦੇ ਨਾਲ, ਲੀਡ ਨਾਲ ਜਿਤਾਇਆ ਹੈ। ਪਿੰਡ ਦੀ ਜਿੱਤ ਤਰੱਕੀ ਦੇ ਰਾਹ ਤੇ ਜਾਏਗੀ। ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਸਾਰੇ ਪਿੰਡ ਨੇ ਇੰਨਾ ਸਾਥ ਦੇ ਕੇ, ਵੋਟ ਤੇ ਸਪੋਰਟ ਕਰਕੇ, ਡਟ ਕੇ ਖੜ ਕੇ ਇਹਨਾਂ ਕੈਂਡੀਡੇਟਰ ਨੂੰ ਜਿਤਾਇਆ, ਇਹ ਜਿੱਤ ਦਾ ਸਿਹਰਾ ਮੱਥਾ ਹੈ ਜਿਹੜਾ ਉਹ ਸਾਡੇ humbalwass ਦੀ ਸਾਰੀ ਸਾਧ ਸੰਗਤ ਨੂੰ ਜਾਂਦਾ ਹੈ ਤੇ ਆਲੇ ਦੁਆਲੇ ਦੇ ਬਲਾਕ ਜ਼ਿਲ੍ਹਾ ਪ੍ਰੀਸ਼ਦ ਦੀਆਂ ਵੋਟਾਂ ਨੇ ਆਲੇ ਦੁਆਲੇ ਪਿੰਡਾਂ ਨੂੰ ਵੀ ਜਾਂਦਾ ਹੈ। ਪਰ ਇਹ ਜਿੱਤ ਕੇ ਸਰਕਾਰ ਦੇ ਵਿੱਚ ਇੱਕ ਨਾਂ ਕੀਤਾ ਹੈ ਕਿ ਤਾਂ ਕਿ ਸਾਡੇ ਕੈਂਡੀਡੇਟ ਬਹੁਤ ਵਧੀਆ ਲੀਡ ਨਾਲ ਜਿੱਤੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਕਿਉਂਕਿ ਇੱਥੇ ਸਾਡੀਆਂ ਮਾਤਾਵਾਂ ਭੈਣਾਂ ਤੇ ਸਾਡੇ ਵੀਰ ਜਿੰਨੇ ਵੀ ਵੋਟਰ ਸਪੋਰਟਰ ਪਹੁੰਚੇ ਨੇ, ਉਹਨਾਂ ਦਾ ਸਾਰਿਆਂ ਦਾ ਹੀ ਧੰਨਵਾਦ ਕੀਤਾ ਜਾ ਰਿਹਾ। ਇੱਕ ਵਾਰ ਫਿਰ ਸਾਡੇ ਵੀ JTN news team ਵੱਲੋਂ ਜਿੰਨੇ ਵੀ ਪੰਜਾਬ ਦੇ ਵਿੱਚ ਸਾਡੇ ਇਹ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੇ ਮੈਂਬਰ ਜਿੱਤੇ ਨੇ, ਉਹਨਾਂ ਨੂੰ ਸਾਡੇ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਸੀਂ ਵੀ। ਹਾਂਜੀ ਲਾਡੀ ਜੀ, ਕੀ ਕਹਿਣਾ ਚਾਹੋਗੇ ਤੁਸੀਂ ਫਿਰ ਹੁਣ?
ਬਾਈ ਜੀ, ਪਹਿਲਾਂ ਤਾਂ ਤੁਹਾਡਾ ਉਰੇ ਆਉਣ ਤੇ ਅਸੀਂ ਧੰਨਵਾਦ ਕਰਦੇ ਹਾਂ, ਫਿਰ ਨਗਰ humbalwass ਦਾ ਧੰਨਵਾਦ ਕਰਦੇ ਹਾਂ, ਜਿਹੜਾ ਜ਼ਿਲ੍ਹਾ ਪ੍ਰੀਸ਼ਦ humbalwass 2 ਜ਼ੋਨ ਤੋਂ beomann ਜੀ ਨੇ ਵੱਡੀ ਜਿੱਤ ਪ੍ਰਾਪਤ ਕਰੀ ਹੈ। ਤੇ ਫਿਰ ਸਾਡਾ ਬਲਾਕ ਸੰਮਤੀ ਕੈਂਡੀਡੇਟ ਸੁਖਪਾਲ ਕੌਰ ਜੀ, humbalwass ਦੇ ਵੋਟਰਾਂ ਦਾ ਧੰਨਵਾਦ ਕਰਦੇ ਹਾਂ। ਤੇ ਉਸ ਤੋਂ ਬਾਅਦ ਇਹ ਸਾਡੀ ਜਿੱਤ ਨਹੀਂ ਹੋਈ ਜੀ, ਉਹ ਮਾਨ ਸਾਹਿਬ ਦੀ ਜਿੱਤ ਹੈ, ਚੀਮਾ ਸਾਹਿਬ ਦੀ ਜਿੱਤ ਹੈ, ਜਿਹਨੇ ਸਾਨੂੰ ਬਹੁਤ ਬਹੁਤ ਸਾਰੇ ਇਲਾਕੇ ਨਹੀਂ, ਹਲਕੇ ਨੂੰ ਗ੍ਰਾਂਟਾਂ ਦਿੱਤੀਆਂ ਨੇ, ਪਾਈਪਲਾਈਨ ਦੇ ਰੂਪ 'ਚ ਹੋਵੇ, ਸਕੂਲ ਆਫ ਐਮੀਨੈਂਸ ਦੇ ਰੂਪ 'ਚ ਹੋਵੇ ਜਾਂ ਵੱਖ-ਵੱਖ ਵਿਭਾਗਾਂ ਦੇ ਰੂਪ 'ਚ ਹੋਵੇ ਜੀ। ਬਹੁਤ ਵੱਡੀ, ਅਸੀਂ ਤਾਂ ਇਹੀ ਬੇਨਤੀ ਕਰਦੇ ਹਾਂ ਸਰਪੰਚਾਂ, ਪੰਚਾਂ ਦਾ, 22 ਪਿੰਡਾਂ ਦਾ, ਜਦੋਂ ਮਰਜ਼ੀ ਸਾਡਾ ਆ ਕੇ ਕੁੰਡਾ ਖੜਕਾਉਣ ਜੀ, ਸਾਡੇ ਅੱਧੀ ਰਾਤ ਦਰਵਾਜ਼ੇ ਖੁੱਲ੍ਹੇ ਨੇ ਜੀ। ਦੁਬਾਰਾ ਤੋਂ ਚੀਮਾ ਸਾਹਿਬ, ਮੰਤਰੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਹੜਾ ਸਾਡੇ ਪਿੰਡ ਨੂੰ ਦਿਲੋਂ ਚਾਹੁੰਦੇ ਨੇ, ਆਪਦਾ ਪਿੰਡ ਸਮਝਦੇ ਨੇ, ਕਦੇ ਗ੍ਰਾਂਟਾਂ ਨੂੰ ਮੋੜੇ ਹੀ ਨਹੀਂ। ਅਸੀਂ ਵੀ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਹੇਠ ਚੱਲਾਂਗੇ ਜੀ, ਚੱਲਦੇ ਆਏ ਹਾਂ, ਚੱਲਦੇ ਰਹਾਂਗੇ। ਧੰਨਵਾਦ ਜੀ।
ਤੇ ਮੈਂ ਬੇਅੰਤ ਸਿੰਘ ਆਜ਼ਾਦ, ਤੁਸੀਂ ਦੇਖ ਰਹੇ ਹੋ ਇਸ ਵਕਤ JTN news. ਸਭ ਤੋਂ ਪਹਿਲਾਂ ਤਾਂ ਅਸੀਂ ਜਿੰਨੇ ਵੀ ਪੰਜਾਬ ਦੇ ਵਿੱਚ, ਚਾਹੇ ਉਹ ਸਾਡੇ ਬਲਾਕ ਸੰਮਤੀ ਮੈਂਬਰ ਨੇ, ਚਾਹੇ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਨੇ, ਜਿੰਨੇ ਵੀ ਜਿੱਤੇ ਨੇ, ਸਾਡੀ ਪੂਰੀ ਹੀ ਟੀਮ ਵੱਲੋਂ ਉਹਨਾਂ ਨੂੰ ਲੱਖ ਲੱਖ ਵਧਾਈਆਂ ਤੇ ਮੁਬਾਰਕਾਂ ਹੋਣ। ਤੇ ਤੁਸੀਂ ਆਹ ਦੇਖ ਸਕਦੇ ਹੋ ਮੇਰੇ ਪਿੱਛੇ ਜਿੰਨੇ ਵੀ ਇੱਥੇ ਰੌਣਕਾਂ ਲੱਗੀਆਂ ਹੋਈਆਂ ਨੇ, ਇਹ ਬਲਬੀਰ ਸਿੰਘ beomann, ਜੋ ਕਿ ਜ਼ਿਲ੍ਹਾ ਪ੍ਰੀਸ਼ਦ ਚੋਣ ਜਿੱਤ ਹਾਸਲ ਕੀਤੀ ਆ। ਮੈਂ ਇੱਥੇ ਇੱਕ ਗੱਲ ਹੋਰ ਐਡ ਕਰਨੀ ਚਾਹਾਂਗਾ, ਤੇ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਚੋਣ, ਅਸੀਂ ਪਿੰਡਾਂ ਦੇ ਵਿੱਚ ਜਾਂਦੇ ਹਾਂ, ਬਹੁਤ ਲੋਕਾਂ ਨੂੰ ਇਸ ਦੇ ਬਾਰੇ ਗਿਆਨ ਨਹੀਂ ਸੀ। ਮੈਨੂੰ ਲੱਗਦਾ ਜਿਵੇਂ ਆਪਣੀ ਮੈਂਬਰੀ ਸਰਪੰਚੀ ਦੀ ਚੋਣ ਹੁੰਦੀ ਆ, ਉਸੇ ਤਰ੍ਹਾਂ ਹੀ ਇਸ ਤਰ੍ਹਾਂ ਮਤਲਬ ਲੋਕਾਂ ਨੇ ਇੰਨਾ ਜ਼ਿਆਦਾ ਉਤਸ਼ਾਹ ਸਾਨੂੰ ਦੇਖਣ ਨੂੰ ਮਿਲਿਆ। ਸਾਨੂੰ ਪਹਿਲਾਂ ਪਤਾ ਹੀ ਨਹੀਂ ਲੱਗਿਆ ਸੀ ਵੀ ਕਦੋਂ ਕੌਣ ਜਿੱਤ ਗਿਆ, ਕਦੋਂ ਹਾਰ ਗਿਆ, ਕੌਣ ਹੋ ਗਿਆ। ਪਰ ਇੱਥੇ ਸਾਨੂੰ ਇੰਨਾ ਕੁ ਪਤਾ ਲੱਗਿਆ ਕਿ, ਆਜੋ ਜੀ, ਆਜੋ। ਸਾਨੂੰ ਇੰਨਾ ਕੁ ਪਤਾ ਲੱਗਿਆ ਵੀ ਜਿਹੜੀ ਜ਼ਿਲ੍ਹਾ ਪ੍ਰੀਸ਼ਦ ਚੋਣ ਆ, ਉਹ ਜਿਵੇਂ ਹੁਣ ਅਸੀਂ ਜ਼ੋਨ ਅਸੀਂ humbalwass ਦੀ ਗੱਲ ਕਰਾਂਗੇ, ਇਸ ਦੇ ਵਿੱਚ 22 ਪਿੰਡ ਪੈਂਦੇ ਨੇ। ਇਹ 22 ਪਿੰਡ ਪੈਂਦੇ ਨੇ। ਜਿਹੜੀ ਬਲਾਕ ਸੰਮਤੀ ਚੋਣ ਆ, ਉਹ ਸਾਡੇ ਸਿਰਫ ਇਕੱਲੇ ਹੀ humbalwass ਦੀ ਸੀ। ਉੱਥੋਂ ਵੀ ਸਾਡੇ ਆਮ ਆਦਮੀ ਪਾਰਟੀ ਦੇ ਜਗਰਾਜ ਸਿੰਘ ਜੀ ਦੀ ਧਰਮ ਪਤਨੀ, ਉਹਨਾਂ ਨੇ ਜਿੱਤ ਹਾਸਲ ਕੀਤੀ ਆ। ਆਹ ਤੁਸੀਂ ਸਾਡੇ ਨਾਲ ਦੇਖ ਸਕਦੇ ਹੋ, ਇਹ ਕੇਵਲ ਸਿੰਘ ਜੀ, ਇਹਨਾਂ ਦੇ ਭਤੀਜੇ beomann, ਅਸੀਂ ਪਿਆਰ ਨਾਲ beomann ਕਹਿ ਦਿੰਦੇ ਹਾਂ ਉਹਨਾਂ ਨੂੰ। ਵੀ ਯਾਰ ਪਹਿਲਾਂ ਦੇ ਪਿੰਡਾਂ ਦੇ ਵਿੱਚ ਪਤਾ ਹੀ ਨਹੀਂ ਹੁੰਦਾ ਸੀਗਾ ਵੀ ਕਦੋਂ ਕੋਈ ਚੋਣ ਇਹ ਜਿੱਤ ਗਿਆ, ਕਦੋਂ ਇਹ ਚੋਣ ਹੋ ਗਈ। ਇਹ ਹੌਲੀ ਹੌਲੀ ਸਾਨੂੰ ਪਤਾ ਲੱਗ ਰਿਹਾ, ਜਦੋਂ ਕਿ ਜਿਹੜੀ ਇਹ ਬਲਾਕ ਸੰਮਤੀ ਆ ਜਾਂ ਜ਼ਿਲ੍ਹਾ ਪ੍ਰੀਸ਼ਦ ਚੋਣ ਆ, ਇਹ ਬਹੁਤ ਹੀ ਵੱਡੀ ਚੋਣ ਹੁੰਦੀ ਆ, ਜਿਸ ਦੇ ਨਾਲ ਜੇ ਅਸੀਂ ਗੱਲ ਕਰਾਂਗੇ ਬਲਾਕ ਸੰਮਤੀ ਦੀ, ਉਹਨੇ ਦੋ ਪਿੰਡ ਹੈਂਡਲ ਕਰਨੇ ਹੁੰਦੇ ਨੇ, ਇਹਨੇ 22 ਤੇ 22 ਤੇ ਹੈਂਡਲ ਕਰਨੇ ਹੁੰਦੇ ਨੇ। ਤੇ ਕਿਸੇ ਵੀ ਤਰ੍ਹਾਂ ਦੀ ਉਹ ਗ੍ਰਾਂਟ ਪਿੰਡਾਂ ਦੇ ਵਿੱਚ ਆਉਣੀ ਆ, ਉਹ ਇਹਨਾਂ ਦੇ ਰਾਹੀਂ ਆਉਂਦੀ ਆ। ਸੋ ਅਸੀਂ ਦੂਸਰਾ ਸਭ ਤੋਂ ਵੱਡਾ ਧੰਨਵਾਦ ਕਰਦੇ ਹਾਂ ਸਰਦਾਰ harpalsinghcheema, ਖਜ਼ਾਨਾ ਮੰਤਰੀ ਪੰਜਾਬ, ਜੋ ਕਿ ਉਹਨਾਂ ਦੇ ਜਿੰਨੇ ਵੀ ਹਲਕੇ ਦੇ ਵਿੱਚ ਪਿੰਡ ਆਉਂਦੇ ਨੇ, ਕਦੇ ਵੀ ਉਹ ਗ੍ਰਾਂਟਾਂ ਕਿਸੇ ਵੀ ਦੇਣ ਨੂੰ ਕਦੇ ਵੀ ਉਹ ਮੁਨਕਰ ਨਹੀਂ ਹੋਏ। ਤੇ ਉਹ ਕਿਸੇ ਵੀ ਪਾਰਟੀ ਦੇ ਮੈਂਬਰ ਜਾਂ ਸਰਪੰਚ ਹੋਣ, ਜੋ ਵੀ ਉਹਨਾਂ ਕੋਲੇ ਕਿਸੇ ਵੀ ਤਰ੍ਹਾਂ ਦੀ ਆਪਣੀ ਸਮੱਸਿਆ ਲੈ ਕੇ ਗਏ ਨੇ, harpalsinghcheema ਜੀ ਇੱਕ ਐਸੇ ਇਨਸਾਨ ਨੇ, ਉਹਨਾਂ ਨੇ ਕਦੇ ਵੀ ਕਿਸੇ ਤਰ੍ਹਾਂ ਦਾ ਵਿਤਕਰਾ ਨਹੀਂ ਕੀਤਾ। ਉਸੇ ਤਰ੍ਹਾਂ ਅਸੀਂ ਇਹਨਾਂ ਚੋਣਾਂ ਦੇ ਵਿੱਚ ਵੀ ਉਹਨਾਂ ਨੇ ਆਪਦੀ ਬਹੁਤ ਹੀ ਵਧੀਆ ਅਹਿਮ ਭੂਮਿਕਾ ਨਿਭਾਈ ਆ। ਤੇ ਜੇ ਅਸੀਂ ਗੱਲ ਕਰਾਂਗੇ ਇਸ ਬਲਬੀਰ ਸਿੰਘ ਮਾਨ ਜੀ ਇੱਕ ਐਸੇ ਬੇਦਾਗ ਇਨਸਾਨ ਨੇ ਪੂਰੇ ਪਿੰਡ ਦੇ ਵਿੱਚੋਂ, ਚਾਹੇ ਉਹ ਕਿਸੇ ਪਾਰਟੀ ਦੇ ਨੇ, ਚਾਹੇ ਕਿਸੇ ਵੀ ਨੇ, ਚਾਹੇ ਅੱਧੀ ਰਾਤ ਅਸੀਂ ਕੁੰਡਾ ਖੜਕਾਈਏ, ਉਹ ਹਰੇਕ ਦੇ ਕੰਮ ਆਉਂਦੇ ਨੇ। ਇਕੱਲੇ ਬੀਓ ਸਿੰਘ ਮਾਨ ਨਹੀਂ, ਇਹਨਾਂ ਦੇ ਤਾਇਆ ਸਾਡੇ ਮਤਲਬ ਕੇਵਲ ਸਿੰਘ ਜੀ ਖੜੇ ਨੇ, ਇਹਨਾਂ ਦਾ ਵੀ ਪਹਿਲਾਂ ਤੋਂ ਇਹੀ ਕੰਮ ਰਿਹਾ ਹੈਗਾ। ਇਸ ਲਈ ਸਾਡੀ ਇੱਕ ਵਾਰ ਫਿਰ ਤੋਂ ਜਿੰਨੇ ਵੀ ਪੰਜਾਬ ਦੇ ਵਿੱਚ, ਚਾਹੇ ਉਹ ਬਲਾਕ ਸੰਮਤੀ ਮੈਂਬਰ ਨੇ ਤੇ ਚਾਹੇ ਉਹ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਨੇ, ਜਿੰਨੇ ਵੀ ਜਿੱਤੇ ਨੇ, ਸਾਡੀ ਟੀਮ ਵੱਲੋਂ, JTN NEWS ਵੱਲੋਂ ਉਹਨਾਂ ਨੂੰ ਲੱਖ ਲੱਖ ਬਹੁਤ ਬਹੁਤ ਵਧਾਈਆਂ ਤੇ ਮੁਬਾਰਕਾਂ ਹੋਣ। ਵੀਡੀਓ ਸ਼ੇਅਰ ਜ਼ਰੂਰ ਕਰਿਓ। ਤੁਸੀਂ ਦੇਖ ਰਹੇ ਹੋ ਬੈਂਸੇ ਆਜ਼ਾਦ ਦੀ ਗਰਾਊਂਡ ਜ਼ੀਰੋ ਰਿਪੋਰਟ। ਦੋਸਤੋ, ਤੁਸੀਂ ਦੇਖ ਸਕਦੇ ਹੋ ਕਿੰਨੀਆਂ ਸੋਹਣੀਆਂ ਮਤਲਬ ਰੌਣਕਾਂ ਲੱਗੀਆਂ ਹੋਈਆਂ ਨੇ ਬੀਓ ਮਾਨ ਜੀ ਦੇ ਇਸ ਵਕਤ ਘਰ ਦੇ ਵਿੱਚ। ਦੇਖ ਸਕਦੇ ਹੋ, ਆਹ ਸਾਡੇ ਮਤਲਬ ਤਾਇਆ ਜੀ ਕਹਿ ਦਿੰਦੇ ਅਸੀਂ, ਕੇਵਲ ਸਿੰਘ ਜੀ, ਇਹਨਾਂ ਦੇ ਨਾਲ ਜਿੰਨੇ ਵੀ ਇਹਨਾਂ ਦੇ ਮੋਹਤਬਾਰ ਸੱਜਣ ਨੇ, ਉਹ ਸਾਰੇ ਖੜੇ ਨੇ, ਜਿਨ੍ਹਾਂ ਨੇ ਵੋਟਾਂ ਦੇ ਵਿੱਚ ਦਿਨ ਰਾਤ ਕਰਕੇ, ਖਾਸ ਕਰਕੇ ਜੇ ਅਸੀਂ ਗੱਲ ਕਰਾਂਗੇ, ਜਿਹੜੇ ਵਰਕਰ ਹੁੰਦੇ ਨੇ, ਉਹਨਾਂ ਦੇ ਹੀ ਸਿਰ ਤੇ ਚੋਣ ਜਿੱਤਣੀ ਹੁੰਦੀ ਆ, ਕਿਉਂਕਿ ਜਿਹੜਾ ਉਮੀਦਵਾਰ ਹੁੰਦਾ, ਉਹਨੂੰ ਤਾਂ ਅਸੀਂ ਜਿਵੇਂ ਵਿਆਹ ਦੇ ਵਿੱਚ ਕਹਿ ਦਿੰਦੇ ਆ, ਸੁਰਤ ਨਹੀਂ ਹੁੰਦੀ, ਹੈ ਨਾ। ਪਰ ਆਹ ਬਲਬੀਰ ਸਿੰਘ ਜੀ ਦੇਖੋ, ਆਹ ਵੀ ਬਲਬੀਰ ਸਿੰਘ ਨੇ। ਹਾਂ, ਇਹ ਵੀ ਬਹੁਤ ਵਧੀਆ, ਮਤਲਬ ਇਹਨਾਂ ਦਾ ਅੱਜ ਤੱਕ ਸਮਾਜ ਦੇ ਵਿੱਚ ਰੋਲ ਰਿਹਾ ਹੈਗਾ।